ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ। ਤੇ ਅੱਜ ਮੈਂ ਪਹੁੰਚਿਆ ਹਾਂ ਸਰਹਿੰਦ ਸ਼ਹਿਰ, ਜਿੱਥੇ ਕਿ ਅੱਜ ਭਗਵੰਤ ਮਾਨ ਸਾਹਿਬ ਪਹੁੰਚ ਰਹੇ ਨੇ ਤੇ ਮੌਸਮ ਵੀ ਹੋ ਰਿਹਾ ਖਰਾਬ। ਹਾਂਜੀ, ਤੇ ਤੁਸੀਂ ਵੇਖ ਸਕਦੇ ਹੋ ਮੌਸਮ ਵੀ ਹੋ ਰਿਹਾ ਖਰਾਬ ਤੇ ਬਹੁਤ ਵੱਡਾ ਕਾਫਲੇ ਵਿੱਚ ਇੱਥੇ ਦੁਨੀਆ ਪਹੁੰਚ ਰਹੀ ਹੈ, ਲੋਕ ਪਹੁੰਚ ਰਹੇ ਨੇ ਤੇ ਮੌਸਮ ਵੀ ਖਰਾਬ ਹੋ ਰਿਹਾ ਤੇ ਬੂੰਦਾਬਾਂਦੀ ਹੋਣ ਲੱਗੀ ਏ। ਵੇਖ ਸਕਦੇ ਹੋ ਤੁਸੀਂ, ਬੂੰਦਾਬਾਂਦੀ ਹੋਣ ਲੱਗੀ ਹੈ। ਅੱਜ ਇੱਥੇ ਪਹੁੰਚਣਾ ਹੈ ਸਰਹਿੰਦ ਸ਼ਹਿਰ ਵਿਖੇ ਭਗਵੰਤ ਮਾਨ ਸਾਹਿਬ ਨੇ ਤੇ ਇੱਥੇ ਬਹੁਤ ਜ਼ਿਆਦਾ ਮੌਸਮ ਖਰਾਬ ਹੋ ਰਿਹਾ ਤੇ ਬੂੰਦਾਬਾਂਦੀ ਹੋ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਗੱਡੀਆਂ ਬੱਸਾਂ ਬਹੁਤ ਦੂਰ ਦੂਰੋਂ ਆ ਰਹੀਆਂ ਨੇ ਤੇ ਆਪਾਂ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਗੱਡੀਆਂ ਦਾ ਕਾਫਲਾ ਬਹੁਤ ਜ਼ਿਆਦਾ। ਜੀ, ਬੱਸਾਂ ਦੇ ਵਿੱਚ ਦੁਨੀਆ ਦੂਰ ਦੂਰ ਤੋਂ ਆ ਰਹੀ ਆ, ਜਿੱਥੇ ਕਿ ਅੱਜ ਭਗਵੰਤ ਮਾਨ ਨੇ ਆਉਣਾ ਆਉਣਾ ਏ। ਤੇ ਤੁਸੀਂ ਵੇਖ ਸਕਦੇ ਹੋ ਮੌਸਮ ਦਾ ਕਹਿਰ, ਇੱਕ ਪਾਸੇ ਮੌਸਮ ਬੱਦਲਵਾਈ ਹੋ ਰਹੀ ਹੈ ਤੇ ਕਿਣਮਣ ਕਣੀ ਵੀ ਹੋ ਰਹੀ ਹੈ ਥੋੜ੍ਹੀ ਥੋੜ੍ਹੀ। ਤੇ ਸੰਘਾਣੀਆਂ ਪੈਲੇਸ ਦੇ ਵਿੱਚ ਇੱਥੇ ਅੱਜ ਭਗਵੰਤ ਮਾਨ ਸਾਹਿਬ ਆ ਰਹੇ ਨੇ ਸਰਹਿੰਦ ਸ਼ਹਿਰ ਵਿਖੇ, ਜੋ ਕਿ ਡਿਸਟ੍ਰਿਕਟ ਸ੍ਰੀ ਫਤਿਹਗੜ੍ਹ ਸਾਹਿਬ। ਤੇ ਆਪਾਂ ਗੱਡੀਆਂ ਕਾਰਾਂ ਦਾ ਕਾਫਲਾ ਦਿਖਾਉਂਦੇ ਹਾਂ ਬਹੁਤ ਜ਼ਿਆਦਾ ਤੇ ਸਿਕਿਉਰਿਟੀ ਵੀ ਤਾਇਨਾਤ ਬਹੁਤ ਜ਼ਿਆਦਾ ਹੋਈ ਹੈ ਹੋਈ ਵੀ ਇੱਥੇ ਇਸ ਜਗ੍ਹਾ ਤੇ ਦੇਖ ਸਕਦੇ ਹੋ। ਆਪਾਂ ਅੱਗੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਗੱਡੀਆਂ ਦਾ ਕਾਫਲਾ ਕਿੰਨਾ ਜ਼ਿਆਦਾ, ਕੀ ਮਾਹੌਲ ਬਣਿਆ ਹੋਇਆ ਤੇ ਸਿਕਿਉਰਿਟੀ ਬਹੁਤ ਤਾਇਨਾਤ ਹੋ ਚੁੱਕੀ ਹੈ, ਦੇਖ ਸਕਦੇ ਹੋ ਸਿਕਿਉਰਿਟੀ। ਹਾਂਜੀ, ਸਿਕਿਉਰਿਟੀ ਵੀ ਬਹੁਤ ਤਾਇਨਾਤ ਆ ਤੇ ਗੱਡੀਆਂ ਦਾ ਕਾਫਲਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਕਾਫਲਾ ਗੱਡੀਆਂ ਦਾ। ਇਸ ਜਗ੍ਹਾ ਤੇ ਗੱਡੀਆਂ ਕਾਰਾਂ ਦਾ ਬਹੁਤ ਜ਼ਿਆਦਾ ਕਾਫਲੇ ਵਿੱਚ ਗੱਡੀਆਂ ਪਹੁੰਚੀਆਂ ਹੋਈਆਂ ਨੇ, ਜਿੱਥੇ ਕਿ ਅੱਜ ਭਗਵੰਤ ਮਾਨ ਸਾਹਿਬ ਨੇ ਆਉਣਾ ਹੈ। ਹਾਂਜੀ, ਸੰਸਦ ਵਿੱਚ ਵੀ ਭਗਵੰਤ ਮਾਨ ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ, Amm Admi Party. ਹਾਂਜੀ, ਤੁਸੀਂ ਵੇਖ ਸਕਦੇ ਹੋ ਸਿਕਿਉਰਿਟੀ ਬਹੁਤ ਜ਼ਿਆਦਾ ਤਾਇਨਾਤ ਕੀਤੀ ਗਈ ਹੈ ਇਸ ਜਗ੍ਹਾ ਤੇ। ਪੁਲਿਸ ਮੁਲਾਜ਼ਮ ਆਪਣੀ ਡਿਊਟੀ ਨਿਭਾ ਰਹੇ ਨੇ।
ਤੇ ਆਪਾਂ ਪਹੁੰਚੇ ਹੋਏ ਹਾਂ ਸਰਹਿੰਦ ਸ਼ਹਿਰ ਵਿਖੇ ਅੱਜ, ਜਿੱਥੇ ਕਿ ਭਗਵੰਤ ਮਾਨ ਸਾਹਿਬ ਨੇ ਆਉਣਾ ਹੈ। ਤੇ ਟਾਈਮ ਸੀਗਾ ਤਿੰਨ ਵਜੇ ਦਾ, ਟਾਈਮ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ, ਟਾਈਮ ਲੱਗ ਜਾਂਦਾ। ਤੇ ਗੱਡੀਆਂ ਕਾਰਾਂ ਤੁਸੀਂ ਵੇਖ ਸਕਦੇ ਹੋ, ਕਾਫਲਾ ਗੱਡੀਆਂ ਦਾ ਬਹੁਤ ਜ਼ਿਆਦਾ ਕਾਫਲੇ ਵਿੱਚ ਗੱਡੀਆਂ ਪਹੁੰਚੇ ਹੋਏ ਨੇ। ਬਹੁਤ ਦੂਰੋਂ ਦੂਰੋਂ ਨੇੜਿਓਂ ਆ ਕੇ ਲੋਕ ਪਹੁੰਚ ਰਹੇ ਨੇ। Amm Admi Partty ਦੇ ਵਰਕਰ ਦੂਰੋਂ ਦੂਰੋਂ ਪਹੁੰਚ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਪਹੁੰਚਣ ਵਾਲੇ ਨੇ ਥੋੜ੍ਹੇ ਸਮੇਂ ਦੇ ਵਿੱਚ। ਤੇ ਆਪਾਂ ਦਿਖਾ ਰਹੇ ਹਾਂ ਇਸ ਸਮੇਂ ਗੱਡੀਆਂ, ਲੋਕਾਂ ਦੇ ਗੱਡੀਆਂ ਵਿੱਚ ਲੋਕ ਪਹੁੰਚ ਰਹੇ ਨੇ। ਤੁਸੀਂ ਵੇਖ ਸਕਦੇ ਹੋ ਬਹੁਤ ਗਿਣਤੀ ਵਿੱਚ ਲੋਕ ਪਹੁੰਚ ਰਹੇ ਨੇ ਇਸ ਜਗ੍ਹਾ ਤੇ। ਤੇ ਮੌਸਮ ਦੀ ਵੀ ਆ ਤੁਸੀਂ ਦੇਖ ਸਕਦੇ ਹੋ, ਮੌਸਮ ਵੀ ਹੋਵੇ ਨਾ ਥੋੜ੍ਹੀ ਮੋਟੀ ਕਿਣਮਿਣ ਕਿਣੇ ਹੋ ਰਹੀ ਆ। ਤੇ ਵਾਟਰ ਆ ਫਾਇਰ ਫਾਇਰ ਬ੍ਰਿਗੇਡ ਆ ਗੱਡੀ ਵੀ ਪਹੁੰਚੀ ਹੋਈ ਹੈ ਇਸ ਜਗ੍ਹਾ ਤੇ।
ਉਧਰ ਐਂਟਰੀ ਤੁਹਾਡੀ, ਉਹ ਠੀਕ ਆ।
ਹਾਂਜੀ, ਤੁਸੀਂ ਵੇਖ ਸਕਦੇ ਹੋ ਬਹੁਤ ਕਾਫਲੇ ਵਿੱਚ ਪਬਲਿਕ ਪਹੁੰਚ ਰਹੀ ਹੈ ਇਸ ਜਗ੍ਹਾ ਤੇ। ਤੇ ਗੱਡੀਆਂ ਕਾਰਾਂ ਦਾ ਕਾਫਲਾ ਤੁਸੀਂ ਵੇਖ ਸਕਦੇ ਹੋ। ਤੇ ਸਿਕਿਉਰਿਟੀ ਵੀ ਤਾਇਨਾਤ ਹੋ ਚੁੱਕੀ ਹੈ ਇਸ ਜਗ੍ਹਾ ਤੇ। ਪ੍ਰਬੰਧ ਸਾਰੇ ਹੀ ਮੁਕੰਮਲ ਤੌਰ ਤੇ ਕੀਤੇ ਗਏ ਨੇ। ਹਾਂਜੀ, ਥੋੜ੍ਹੇ ਸਮੇਂ ਵਿੱਚ ਭਗ- ਹਾਂਜੀ ਭਗਵੰਤ ਮਾਨ ਸਾਹਿਬ ਪਹੁੰਚ ਗਏ ਨੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਆ ਭਗਵੰਤ ਮਾਨ ਸਾਹਿਬ ਪਹੁੰਚ ਰਹੇ ਨੇ, ਤੁਸੀਂ ਵੇਖ ਸਕਦੇ ਹੋ ਗੱਡੀਆਂ ਦੇ ਤਾਇਨਾਤ ਆ, ਸਿਕਿਉਰਿਟੀ ਬੜੀ ਤਾਇਨਾਤ ਆ, ਸਖਤ ਸਿਕਿਉਰਿਟੀ ਦੇ ਨਾਲ। ਹਾਂਜੀ, ਪੂਰੇ ਪ- ਮੌਕੇ ਦੇ ਟਾਈਮ ਦੇ ਪ੍ਰਬੰਧ ਨੇ, ਤੁਸੀਂ ਵੇਖ ਸਕਦੇ ਹੋ। ਤੇ ਸਾਰੇ ਪ੍ਰਬੰਧ ਨਾਲ ਹੁੰਦੇ ਨੇ ਗੱਡੀਆਂ ਕਾਰਾਂ ਦੇ, ਜਿਵੇਂ ਕਿ ਦੇਖ ਸਕਦੇ ਹੋ ਐਂਬੂਲੈਂਸ ਵਗੈਰਾ। ਤੇ ਆਪਾਂ ਪਹੁੰਚਦੇ ਅੰਦਰ।